ਕੀ ਹਾਲ ਚਾਲ ਹੈ ਜੀ ਸਾਰੇ ਕਬੂਤਰਬਾਜ਼ ਵੀਰਾਂ ਦਾ? ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਲਓ ਜੀ, ਕਰੋ ਜੀ ਨੋਟ ਬਾਰਾਂ ਜੂਨ ਨੂੰ ਉੱਡੀਆਂ ਬਾਜ਼ੀਆਂ ਦਾ ਰਿਜਲਟ। ਕੌਣ ਮੋਟਰਸਾਈਕਲ ਲੈ ਗਿਆ, ਕੌਣ ਫਰਿੱਜ ਲੈ ਗਿਆ। ਪਹਿਲੀ ਬਾਜੀ ਪਿੰਡ ਰੌਲੀ, ਜ਼ਿਲ੍ਹਾ ਮੋਗਾ, ਕੁੱਲ ਕਬੂਤਰ ਸਤਾਨਵੇਂ, ਐਂਟਰੀ ਫੀਸ ਸੱਤ ਹਜ਼ਾਰ, ਵਾਧਾ ਤਿੰਨ ਹਜ਼ਾਰ। ਬਾਜੀ ਪੰਜ ਕਬੂਤਰਾਂ ਵਿੱਚ ਸਾਂਝੀ ਹੋਈ। ਗੁਰਦੀਪ ਘਣੀਆਂ, ਕਾਕਾ ਇਤੀਆਣਾ, ਸਤਨਾਮ ਲੌਂਗੀਵਿੰਡ, ਚਾਨਣ ਮਨਸੂਰਵਾਲ, ਦੀਪ ਚੱਕ ਅਲੀ ਸ਼ੇਰ। ਪਹਿਲਾ ਇਨਾਮ ਕਾਕਾ ਇਤੀਆਣਾ ਪੰਜ ਹਜ਼ਾਰ ਦੀ ਜਿੱਤ ਪਲੱਸ ਮੋਟਰਸਾਈਕਲ, ਦੂਜਾ ਇਨਾਮ ਚਾਨਣ ਮਨਸੂਰਵਾਲ ਕੂਲਰ ਦਾ ਜੇਤੂ, ਤੀਜਾ ਇਨਾਮ ਦੀਪ ਚੱਕ ਵਾਲੀ ਸ਼ੇਰ ਦੋ ਹਜ਼ਾਰ ਦੀ ਜਿੱਤ ਪਲੱਸ ਇਹ ਫਰਿੱਜ ਦਾ ਜੇਤੂ ਰਿਹਾ। ਪਿੰਡ ਬਖਸ਼ੀਪੁਰਾ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ ਬਾਹਠ, ਵਾਧੇ 'ਚ ਪੱਖਾ। ਦੋ ਵੱਜ ਕੇ ਸਤਾਰਾਂ ਮਿੰਟ 'ਚ ਬਾਜੀ ਖਤਮ ਹੋਈ। ਪਹਿਲਾ ਇਨਾਮ ਜੱਸਾ ਲੀਲਾ ਫਰਿੱਜ ਪਲੱਸ ਇੱਕ ਹਜ਼ਾਰ ਦੀ ਜਿੱਤ, ਦੂਜਾ ਇਨਾਮ ਜਰਮਨ ਕੈਨੇਡਾ ਪੱਖਾ ਪਲੱਸ ਪੰਜ ਸੌ ਦੀ ਜਿੱਤ, ਤੀਜਾ ਇਨਾਮ ਕਮਲ ਕੈਨੇਡਾ ਕੱਪ ਦਾ ਜੇਤੂ ਪਲੱਸ ਦੋ ਹਜ਼ਾਰ ਦੀ ਜਿੱਤ। ਪਿੰਡ ਬਖਸ਼ੀਪੁਰਾ, ਜ਼ਿਲ੍ਹਾ ਲੁਧਿਆਣਾ, ਕੁੱਲ ਕਬੂਤਰ ਬਾਹਠ, ਬਾਜੀ ਖਤਮ ਹੋਈ ਦੋ ਵੱਜ ਕੇ ਸਤਾਰਾਂ ਮਿੰਟ 'ਤੇ। ਪਿੰਡ ਜਾਮਾ ਰਾਏ, ਤਰਨਤਾਰਨ ਸਾਹਿਬ, ਕੁੱਲ ਕਬੂਤਰ ਅਠਤਾਲੀ, ਐਂਟਰੀ ਫੀਸ ਤੇਰ੍ਹਾਂ ਸੌ ਰੁਪਈਏ। ਦੋ ਵੱਜ ਕੇ ਵੀਹ ਮਿੰਟ 'ਤੇ ਬਾਜੀ ਖਤਮ ਹੋਈ। ਪਹਿਲਾ ਇਨਾਮ ਜੋਰਾ ਕੜਿਆਲ ਫਰਿੱਜ ਦਾ ਜੇਤੂ ਰਿਹਾ, ਦੂਜਾ ਇਨਾਮ ਸੇਮਾ ਰੂੜੀ ਵਾਲਾ ਐਲ ਈ ਡੀ ਦਾ ਜੇਤੂ ਰਿਹਾ, ਤੀਜਾ ਇਨਾਮ ਗੋਰਾ ਚੰਬਲ ਇਹ ਕੂਲਰ ਦਾ ਜੇਤੂ ਰਿਹਾ। ਪਿੰਡ ਦੁੱਗਣੀ, ਕੁੱਲ ਕਬੂਤਰ ਪਚਵੰਜਾ, ਐਂਟਰੀ ਬਾਰਾਂ ਸੌ, ਇੱਕੀ ਕਬੂਤਰਾਂ 'ਤੇ ਵਾਧਾ ਲੱਗਿਆ ਸੀ। ਦੋ ਵੱਜ ਕੇ ਚਾਲੀ ਮਿੰਟ 'ਤੇ ਸੇਵਕ ਮਾਨਕ ਮਾਜਰਾ ਇਕੱਲਾ ਰਹਿ ਗਿਆ। ਪਿੰਡ ਦੁੱਗਣੀ, ਕੁੱਲ ਕਬੂਤਰ ਪਚਵੰਜਾ, ਐਂਟਰੀ ਬਾਰਾਂ ਸੌ ਰੁਪਈਆ। ਵਾਧੇ ਵਾਲੇ ਕਬੂਤਰਾਂ ਦਾ ਪਤਾ ਨਹੀਂ ਲੱਗਿਆ ਕਿਹੜਾ ਕਬੂਤਰ ਵਾਧੇ ਵਾਲਾ ਸੀ ਅਤੇ ਕਿਹੜਾ ਵਾਧਾ ਲੈ ਗਿਆ। ਅਗਲੀ ਬਾਜੀ ਪਿੰਡ ਨਾਗਰਾ, ਕੁੱਲ ਕਬੂਤਰ ਸੱਠ, ਐਂਟਰੀ ਫੀਸ ਬਾਈ ਸੌ ਰੁਪਏ। ਪੰਜ ਵੱਜ ਕੇ ਦਸ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਇਨਾਮ ਬਿੱਲਾ ਮਹਿਲਾਂ ਕੂਲਰ ਦਾ ਜੇਤੂ ਰਿਹਾ, ਦੂਜਾ ਇਨਾਮ ਜੀਤੂ ਮੌੜਾਂ। ਪਿੰਡ ਨਾਗਰਾ, ਕੁੱਲ ਕਬੂਤਰ ਸੱਠ। ਪਿੰਡ ਬੀੜ ਬੱਧਨੀ, ਜ਼ਿਲ੍ਹਾ ਮੋਗਾ, ਕੁੱਲ ਕਬੂਤਰ ਉਣਹੱਤਰ, ਐਂਟਰੀ ਫੀਸ ਸਤਾਈ ਸੌ, ਵਾਧਾ ਕੱਲਾ ਜੇਤੂ ਰਿਹਾ ਅਮਨਾ ਡਾਲਾ। ਚਾਰ ਵੱਜ ਕੇ ਪੰਦਰਾਂ ਮਿੰਟ 'ਤੇ ਬਾਜੀ ਨਿਬੜੀ। ਪਹਿਲਾ ਇਨਾਮ ਗੁਰਪ੍ਰੀਤ ਲੱਖਾ ਫਰਿੱਜ ਦਾ ਜੇਤੂ ਰਿਹਾ, ਦੂਜਾ ਇਨਾਮ ਅਮਨਾ ਡਾਲਾ ਕੂਲਰ ਦਾ ਜੇਤੂ ਰਿਹਾ, ਤੀਜੇ ਇਨਾਮ ਵਾਲੇ ਬੰਦੇ ਦਾ ਪਤਾ ਨਹੀਂ ਲੱਗਿਆ ਜੀ।
ਪਿੰਡ ਫਤਿਹਪੁਰ ਦੋ ਵੱਜ ਕੇ ਪੰਜਾਹ ਮਿੰਟ 'ਤੇ ਚੀਨਾ ਮਾਨਸਾ ਅਤੇ ਲਾਡੀ ਵੜਿੰਗ, ਇਹਨਾਂ ਦੋਨਾਂ ਦੇ ਰਹਿ ਗਏ ਜੀ। ਪਿੰਡ ਫਤਿਹਪੁਰ ਦੋ ਵੱਜ ਕੇ ਪੰਜਾਹ ਮਿੰਟ 'ਤੇ ਚੀਨਾ ਮਾਨਸਾ ਅਤੇ ਲਾਡੀ ਵੜਿੰਗ। ਅਗਲੀ ਬਾਜੀ ਪਿੰਡ ਲੋਹਾਰ ਮਾਜਲਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਕੁੱਲ ਕਬੂਤਰ ਇੱਥੇ ਦੋ ਸੌ ਉਨਾਸੀ। ਤਿੰਨ ਵਜੇ ਬਾਜੀ ਖਤਮ ਹੋਈ। ਪਹਿਲਾ ਨਾਮ ਮਿੱਠਾ ਧਮੋਟ, ਦੂਜਾ ਨਾਮ ਲੱਖੀ ਤਲਵੰਡੀ, ਪਿੰਡ ਲੋਹਾਰ ਮਾਜਰਾ, ਜ਼ਿਲ੍ਹਾ ਫਤਿਹਗੜ੍ਹ ਸਾਹਿਬ। ਪਿੰਡ ਡੋਹਕ, ਸ੍ਰੀ ਮੁਕਤਸਰ ਸਾਹਿਬ। ਕੁੱਲ ਕਬੂਤਰ ਸਤਵੰਜਾ। ਚਾਰ ਵੱਜ ਕੇ ਪੰਜ ਮਿੰਟ 'ਤੇ ਸੋਨੂੰ ਕੋਟ ਭਾਈ ਦਾ ਇਕੱਲਾ ਰਿਹਾ। ਪਹਿਲਾ ਨਾਮ ਸੋਨੂੰ ਕੋਟ ਭਾਈ ਮੋਟਰਸਾਈਕਲ ਦਾ ਜੇਤੂ, ਦੂਜਾ ਨਾਮ ਕਾਕਾ ਪਿੱਡੀ, ਇਹ ਕੱਪ ਦਾ ਜੇਤੂ, ਤੀਜਾ ਇਨਾਮ ਨਿਸ਼ਾਨ ਭਾਗਸਰ, ਇਹ ਵੀ ਕੱਪ ਦਾ ਜੇਤੂ, ਪਿੰਡ ਡੋਹਕ, ਸ੍ਰੀ ਮੁਕਤਸਰ ਸਾਹਿਬ। ਪਿੰਡ ਝੋਰੜਾਂ, ਜ਼ਿਲ੍ਹਾ ਲੁਧਿਆਣਾ। ਕੁੱਲ ਕਬੂਤਰ ਅਠਾਹਠ, ਐਂਟਰੀ ਫੀਸ ਬਵੰਜਾ ਸੌ। ਚਾਰ ਵੱਜ ਕੇ ਵੀਹ ਮਿੰਟ 'ਤੇ ਬਾਜੀ ਖਤਮ ਹੋਈ। ਪਹਿਲਾ ਨਾਮ ਦੇਵ ਡੇਹਲੋਂ ਮੋਟਰਸਾਈਕਲ ਦਾ ਜੇਤੂ, ਦੂਜਾ ਨਾਮ ਬੂਟਾ ਬੱਸੀਆਂ ਫਰਿੱਜ ਦਾ ਜੇਤੂ ਪਲੱਸ ਵਾਧੇ ਦਾ, ਵਾਧੇ 'ਚ ਇਕੱਲਾ, ਤੀਜਾ ਨਾਮ ਸਹਿ ਚੌਂਕੀਮਾਨ, ਇਹ ਕੂਲਰ ਦਾ ਜੇਤੂ ਰਿਹਾ। ਇੱਕ ਵੀਰ ਜੀ, ਕਬੂਤਰਬਾਜ਼ ਵੀਰਾਂ ਨੂੰ ਬੇਨਤੀ ਹੈ ਵੀ ਜਦੋਂ ਗਰੁੱਪ 'ਚ ਅਪਡੇਟ ਦਿੰਦੇ ਹੁੰਦੇ ਹੋ, ਪ੍ਰੋਪਰ ਦੱਸਿਆ ਕਰੋ ਕਿੰਨੇ ਕਬੂਤਰ ਉੱਡੇ ਨੇ, ਕਿੰਨੀ ਐਂਟਰੀ ਸੀ, ਕਿੰਨਾ ਵਾਧਾ ਜੀ, ਕਿਹੜਾ ਇਕੱਲਾ ਰਿਹਾ, ਕਿਹੜਾ ਕਿਵੇਂ ਰਿਹਾ ਜੀ।